ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਤਲਵਾ ਮਾਲ ਵਿਭਾਗ ਦੀ ਚਲੜੇ ਛਧਰੋਂ ਚੱਲਦੇ ਆ। ਕੱਲ ਅਸੀਂ ਤਹਿਸੀਲਦਾਰ ਸਹਿਬਾਨ ਨੈਤ ਤਹਿਸੀਲਦਾਰ ਸਹਿਬਾਨ ਨਾਲ ਇਕਤਵਾਦ ਕੀਤਾ ਜਿਹਦੇ ਚੋਂ ਪੰਜਾਬ ਤਹਿਸੀਲਦਾਰ 166 ਦੇ ਨੈਤ ਤਹਿਸੀਲ ਦਾ ਮੇਰੇ ਧਿਆਨ ਚ ਆਇਆ ਕਿ ਕਈ ਅਫਸਰ ਸਹਿਬਾਨਾਂ ਨੇ ਕਿ ਤਹਿਸੀਲਦਾਰ ਸਹਿਬਾਨਾਂ ਦੇ ਪੀ ਅਧਿਕਾਰੀਆਂ ਨੇ ਹਾਲੇ ਤੱਕ ਆਪਣੀ ਡਿਊਟੀ ਜੁਆਇਨ ਨਹੀਂ ਕੀਤੀ। ਸੋ ਇਹਨਾਂ ਅਧਿਕਾਰੀਆਂ ਨੂੰ ਤੁਰੰਤ ਤਰਨਾਤੀ ਹੋਣ ਦੇ ਹਾਜ਼ਰ ਹੋਣ ਤੇ ਆਦੇਸ਼ ਦਿੱਤੇ ਗਏ। ਸੋ ਕੱਲ ਮੈਂ ਖੁਦ ਜਾ ਕੇ ਮੈਂ ਤੇ ਅਫਸਰ ਸਾਹਿਬ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਤਹਿਸੀਲਾਂ ਦੇ ਵਿੱਚ ਤਹਿਸੀਲਾਂ ਦੇ ਵਿੱਚ ਚੈਕਿੰਗ ਕਰਾਂਗੇ ਸੋ ਜਿਹੜਾ ਡਿਊਟੀ ਉੱਤੇ ਗੈਰਹਾਜ਼ਰ ਪਾਇਆ ਗਿਆ ਉੱਤੇ ਸਖਤ ਕਾਰਵਾਈ ਹੋਏਗੀ ਸੋ ਇਹੀ ਅੱਜ ਦੀ ਜਿਹੜੀ ਪੀਸੀ ਦੇ ਵਿੱਚ ਮੈਸੇਜ ਲਗਾਇਆ ਗਿਆ ਕਿ ਸਾਰੇ ਆਪਣੇ ਡਿਊਟੀ ਦੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਤੁਹਾਡੇ ਲਈ ਪਾਰਦਰਸ਼ੀ ਤਰੀਕੇ ਨਾਲ ਇਹ ਸੇਵਾਵਾਂ ਲਈ ਸਭ ਉਸ ਕਰ ਰਹੇ ਡਿਸਟ੍ਰਿਕਟ ਅਧਿਕਾਰੀ ਦੀ ਖਾਤਮੇ ਲਈ ਸੋ ਇਹ ਸੇਵਾਵਾਂ ਤੁਹਾਨੂੰ ਪਾਰਦਰਸ਼ੀ ਤਰੀਕੇ ਨਾਲ ਮਿਲਣਗੀਆਂ ਤੁਹਾਡੀਆਂ ਕੁਝ ਇਸ ਤੀਆਂ ਤੁਹਾਡੇ ਇੰਤਕਾਮ ਤੁਹਾਡੇ ਜਿਹੜੇ ਤਸੀਹਨਾ ਦੇ ਕੰਮ ਹੈ ਬਿਨਾ ਪ੍ਰਿਸ਼ਟਾਚਾਰ ਦੇ ਬਿਨਾ ਪੈਸੇ ਦਿੱਤੇ ਇਹ ਤੁਹਾਡੇ ਕੰਮਾਂ ਦੀ ਸ਼ੁਰੂਆਤ ਹੋਈ ਹੋਈ ਹੈ ਸੋ ਤੁਹਾਨੂੰ ਬੇਨਤੀ ਵੀ ਹੈ ਪੰਜਾਬ ਦੇ ਲੋਕਾਂ ਨੂੰ ਤੇ ਤੁਹਾਨੂੰ ਜਿਹੜੀ ਹਰ ਸੂਲਤ ਹੈ ਪਾਰਦਰਸ਼ੀ ਤਰੀਕਾ ਨਾਲ ਹੋਵੇਗੀ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਤੁਹਾਨੂੰ ਕੋਈ ਲੱਗੇ ਕਿ ਤੁਹਾਨੂੰ ਕੋਈ ਤਸੀਹਲ ਦੇ ਵਿੱਚ ਪ੍ਰੇਸ਼ਾਨੀ ਆ ਰਹੀ ਹੈ ਤੁਸੀਂ ਮੇਰਾ ਨੰਬਰ ਵੀ ਨੋਟ ਕਰ ਲਓ 842769000 ਸਾਡੇ ਮੁੱਖ ਮੰਤਰੀ ਸਰਦਾਰ ਪ੍ਰੋਸਿਮਾਨ ਜੀ ਨੇ ਲੋਕਾਂ ਕੋਈ ਪ੍ਰਿਸ਼ਟਾਚਾਰ ਦੇ ਖਿਲਾਫ ਨੰਬਰ ਜਾਰੀ ਕੀਤਾ ਹੋਇਆ ਹੈ ਤੋ ਹੋਰ ਜਿਹੜੇ ਵੀ ਸਾਡੇ ਬਲਾਕ ਪ੍ਰਧਾਨ ਸਹਿਬਾਨ ਤੱਕ ਸਾਡੇ ਐਮਐਲਏ ਸਹਿਬਾਨ ਸਾਡੇ ਜਿਸ ਹਲਕੇ ਦੇ ਤੁਸੀਂ ਰਹੇ ਹੋ ਉਸ ਦੇ ਮਿਨਿਸਟਰ ਸਹਿਬਾਨ ਜਾਂ ਐਮਐਲਏ ਸਹਿਬਾਨ ਨੂੰ ਤੁਸੀਂ ਆਪਣੀ ਲਈ ਸਕੈਨੋਰ ਕਰਾ ਸਕਦੇ ਹੋ ਸਾਡੇ ਤੇ ਆ ਚੱਲ ਜਾਂਦੀ ਹੈ ਤੇ ਜਿਹੜਾ ਸਾਨੂੰ ਕੋਈ ਵੀ ਤੁਸੀਂ ਮੈਸੇਜ ਕਰਦੇ ਹੋ ਤੇ ਉਹਦੇ ਉੱਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਦੇ ਆ ਰਹੇ ਹਾਂ ਤੇ ਕਰਦੇ ਰਵਾਂਗੇ ਤੁਹਾਨੂੰ ਜਿਹੜੀਆਂ ਸਵਾਵਾਂ ਪਾਰਦਰਸ਼ੀ ਤਰੀਕੇ ਨਾਲ ਹੀ ਮਿਲਣਗੀਆਂ ਅੱਜ ਸਰ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਕੋਈ ਵੀ ਅਧਿਕਾਰੀ ਹੈ ਜਿਹੜਾ ਕੰਮ ਨਹੀਂ ਕਰੇਗਾ ਤੇ ਉਹਦੇ ਖਿਲਾਫ ਕਾਰਵਾਈ ਹੋਵੇਗੀ ਅਜਾ ਪਿਛਲੇ ਦਿਨੀ ਇਸ ਤਰੀਕੇ ਦੀਆਂ ਜਿਹੜੀਆਂ ਸਾਹਮਣੇ ਆਈਆਂ ਨੇ ਮਾਮਲੇ ਸਾਹਮਣੇ ਆਏ ਨੇ ਉਹਦੇ ਨਾਲ ਲੋਕਾਂ ਨੂੰ ਕਾफी ਖੱਜਲਖੁਆਰੀ ਹੋਈ ਹੈ। ਨੇ ਦੇਖੋ ਜਿਹੜੀਆਂ ਪਿਛਲੇ ਉਸੇ ਪ੍ਰੇਸ਼ਾਨੀਆਂ ਦੇ ਤਹਿਤ ਜਿਹੜੇ ਲੋਕਾਂ ਨੇ ਖੱਜਲਖੁਆਰੀ ਇਹਨਾਂ ਲੋਕਾਂ ਨੇ ਕੀਤੀ ਜਿਹੜਾ ਤੇ ਜਦੋਂ ਕੋਈ ਭ੍ਰਿਸ਼ਟਾਚਾਰ ਕਰਦਾ ਵਿਜੀਲੈਂਸ ਦੇ ਵੱਲੋਂ ਫੜਿਆ ਗਿਆ ਤੇ ਕਈ ਅਧਿਕਾਰੀ ਅਗਲੇ ਤੇ ਬੈਠ ਗਏ ਸੋ ਸਾਰੇ ਅਧਿਕਾਰੀ ਜਿਹੜੇ 15 16 ਸੀ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਨਾਲ ਦੇ ਨਾਲ ਇਹਨਾਂ ਨੂੰ ਡਿਊਟੀ ਤੇ ਲਗਾਇਆ ਗਿਆ ਸੋ ਹੁਣ ਲੋਕਾਂ ਨੂੰ ਪੰਜਾਬ ਦੇ ਲੋਕ ਉਸਨੇ ਜਿੱਥੇ ਸਾਰੇ ਅਸੀਂ ਸਾਡੇ ਪਾਰਟੀ ਸੁਪਰੀਮਾਰਗਨ ਕੇਜਰੀਵਾਲ ਜੀ ਜਦੋਂ 2022 ਕਾ ਅਸੀਂ ਲੋਕਾਂ ਨੂੰ ਜਾਂਦੇ ਸੀ ਕਿ ਅਸੀਂ ਕਰ ਕਰ ਇੱਕੋ ਗੱਲ ਕਰਦੇ ਸੀ ਕਿ ਇੱਕ ਮੌਕਾ ਕੇਜਰੀਵਾਲ ਜੀ ਨੂੰ ਦੂਜਾ ਇੱਕ ਮੌਕਾ ਭਗਵੰਤ ਮਾਨ ਨੂੰ ਦਿਓ ਅਸੀਂ ਵਿਸ਼ਟਾਚਾਰ ਦਾ ਖਾਤਮਾ ਕਰਾਂਗੇ ਸਰਕਾਰੀ ਸਕੂਲਾਂ ਤੇ ਸਰਕਾਰੀ ਹਸਪਤਾਲਾਂ ਤੇ ਜਿਹੜੀ ਇਹ ਪਾਰਲਸ ਦੇ ਨਾਮ ਅਸੀਂ ਜਿਹੜੇ ਸੁਧਾਰ ਲਿਆਵਾਂਗੇ ਨਸ਼ਾ ਮੁਕਤ ਪੰਜਾਬ ਬਣਾਵਾਂਗੇ ਹਰ ਇੱਕ ਤੇ ਜਿਵੇਂ ਜੁਧ ਨਸ਼ਾ ਵਿਰੋਧ ਤੇ ਪੰਜਾਬ ਜਿਹੜਾ ਤੁਸੀਂ ਦੇਖਿਆ ਚੱਲ ਰਿਹਾ ਕਿ ਨਸ਼ਾ ਇਹ ਸਿੱਧੀ ਜੋਗ ਅਗਵਾਈ ਸਾਡੇ ਪਾਲਟੀ ਸੁਪਰੀਮੋਰਡਿੰਗ ਕੇਜਰੀਵਾਲ ਜੀ ਦੀ ਜੋਗ ਅਗਵਾਈ ਹੇਠ ਜਿਹੜਾ ਨਸ਼ਾ ਖਤਮਾ ਹੋ ਰਿਹਾ ਸੋ ਇਹ ਜਿਹੜੀ ਨਸ਼ੇ ਦੀ ਸਰਪ੍ਰਸਤੀ ਦੀ ਚੈਨ ਜਿਹੜੀ ਆ ਉਹ ਟੁੱਟ ਚੁੱਕੀ ਹੈ ਇਸੇ ਤਰ੍ਹਾਂ ਇਹ ਭ੍ਰਿਸ਼ਟਾਚਾਰ ਦਾ ਜਿਹੜਾ ਜذور ਦੇ ਤਸੀਲਦਾਰ ਸੇਬਾਨਾਂ ਨੂੰ ਸਖਤ ਚੇਤਾਵਨੀ ਸਖਤ ਆਰਡਰ ਦਿੱਤੇ ਗਏ ਉਸ ਟਾਈਮ ਤੋਂ ਤੁਸੀਂ ਲੋਟ ਕੀਤਾ ਹੋਣਾ ਕਿ ਨਸ਼ ਜਿਹੜੀ ਹੈ ਭ੍ਰਿਸ਼ਟਾਚਾਰ ਦਾ ਖਤਮਾ ਹੋ ਰਿਹਾ ਸੋ ਅੱਜ ਫੇਰ ਜਿਹੜੇ ਕੱਲ ਇਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਇਹ ਸਿਰਫ ਪੰਜਾਬ ਦੇ ਲੋਕਾਂ ਦੀ ਸਹੂਲਤ ਵਾਸਤੇ ਪਾਰਦਰਸ਼ੀ ਤਾਂ ਅੰਗਨਾਂ ਨੂੰ ਲੋਕਲ ਸਹੂਲਤ ਮਿਲੇ ਉਹਦੇ ਲਈ ਅਸੀਂ ਸਾਰਾ ਕੁਝ ਕਰ ਰਹੇ ਹਾਂ ਸੋ ਫਿਰ ਵੀ ਜੇ ਕਿਸੇ ਨੂੰ ਕੋਈ ਕੰਪਲੇਟ ਹੋਵੇ ਜਾਂ ਕੋਈ ਕਿਸੇ ਕੋਈ ਦੋਸ਼ੀ ਪਾ ਆ ਗਿਆ ਤਾਂ ਉੱਤੇ ਸਖਤ ਕਾਰਵਾਈ ਕਰਾਂਗੇ ਸਰ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਰੈਂਡਮਲੀ ਚੈਕਿੰਗ ਹੋ ਸਕਦੀ ਹੈ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਅੰਮ੍ਰਿਤਸਰ ਜਲੰਧਰ ਬਠਿੰਡਾ ਫਰੀਦਕੋਟ ਜਿਹੜੀ ਬਹਾਲੀ ਹਰ ਜਗ੍ਹਾ ਤੇ ਜਿੱਥੇ ਰਾਜਪੁਰਾ ਜਿੱਥੇ ਵੀ ਸਾਨੂੰ ਕੋਈ ਕੰਪਲੇਂਟ ਲੱਗੀ ਜਿੱਥੇ ਵੀ ਤੁਸੀਂ ਦਰਜਨ ਲੈਫਟ ਸਿੰਦਰ ਨਹੀਂ ਪਹੁੰਚਿਆ ਉੱਥੇ ਮੈਂ ਖੁਦ ਪਹੁੰਚ ਕੇ ਸਾਡੇ ਅਫਸਰ ਪਹੁੰਚ ਕੇ ਸਾਡੇ ਡੀਸੀ ਸੇ ਬਾਹਰ ਪਹੁੰਚ ਕੇ ਉਹਨਾਂ ਤੇ ਸਖਤ ਕਾਰਵਾਈ ਕਰਨ ਸਰ ਪਿਛਲੇ ਵੀ ਨਹੀਂ ਅਕਸਰਾਂ ਨੇ ਕਿਹਾ ਸੀ ਐਸੀ ਅधिक ਅਰੀ ਜਿਹੜੇ ਸਾਡੇ ਖਿਲਾਫ ਬੋਲਣਗੇ ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਜਾਇਦਾਦ ਦਾ ਵੇਰਵਾ ਨਸ਼ਰ ਕਰਾਂਗੇ ਲੱਗਦਾ ਸਰ ਜਿਹੜੇ ਅਜਿਹੇ ਕੰਮ ਕਰਦੇ ਨੇ ਜਾਂ ਭ੍ਰਿਸ਼ਟਾਚਾਰ ਦੇ ਨਾਲ ਲੱਤ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਵੀ ਵੇਰਵੇ ਜਾਂਚ ਹੋਣੀ ਚਾਹੀਦੀ ਹੈ ਨਹੀਂ ਦੇਖੋ ਜਿਹੜਾ ਪੰਜਾਬ ਦੇ ਲੋਕਾਂ ਦਾ ਪੰਜਾਬ ਦਾ ਨੁਕਸਾਨ ਕਰੇਗਾ ਜਿਹੜਾ ਵੀ ਕੋਈ ਇਹੋ ਜਿਹੀ ਸ਼ਰਾਤ ਕਰੇਗਾ ਉਹਤੇ ਕਾਰਵਾਈ ਕਰਾਂਗੇ ਜਿਵੇਂ ਜੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਉਸੇ ਤਰ੍ਹਾਂ ਜੇ ਲੋ ਵੀ ਕੋਈ ਲੱਗੇ ਕਿ ਸਾਨੂੰ ਇਹ ਪੰਜਾਬ ਦੇ ਨੁਕਸਾਨ ਹਿੱਤ ਹੈ ਪੰਜਾਬ ਦੇ ਲੋਕਾਂ ਨੂੰ ਸੁਰੱਖਤਾ ਦੇਣ ਤੋਂ ਵਾਂਝੇ ਰੱਖਦੇ ਆ ਪੰਜਾਬ ਦੇ ਲੋਕ ਨੂੰ ਤੰਗ ਕਰ ਰਹੇ ਆ ਉਹਤੇ ਸਖਤ ਕਾਰਵਾਈ ਕਰਾਂਗੇ ਲੋਕਾਂ ਨੂੰ ਕੀ ਦਿਆਂ ਲੋਕਾਂ ਨੂੰ ਇਹ ਮੈਸੇਜ ਆ ਕਿ ਤੁਹਾਡੀ ਸੇਵਾ ਲਈ ਤੁਸੀਂ ਸਾਨੂੰ ਚੁੜਿਆ ਅਸੀਂ ਤੁਹਾਡੀ ਸੇਵਾ ਜਿੰਦਤ ਕਰ ਰਹੇ ਆ ਤੇ ਇਮਾਨਦਾਰੀ ਨਾਲ ਪਾਰਦਰਸ਼ੀ ਢੰਗ ਨਾਲ ਤੁਹਾਨੂੰ ਹਰ ਸੇਵਾ ਬਿਲਕੁਲ ਮਿਲੇਗੀ ਸੋ ਜਦੋਂ ਵੀ ਕੋਈ ਪ੍ਰੋਬਲਮ ਆਵੇ ਤੁਸੀਂ ਸਾਡੇ ਧਿਆਨ ਚ ਲਿਆ ਲਿਆਉਂਦੇ ਰਹੋਗੇ ਅਸੀਂ ਉੱਤੇ ਸੁਧਾਰ ਕਰਦੇ ਰਵਾਂਗੇ ਤੁਹਾਡੇ ਸੇਵਾਦਾਰ ਬਣ ਕੇ ਆਮ ਆਲੀ ਪਾਰਟੀ ਸੇਵਾ ਕਰ ਰਹੀ ਹੈ ਸਦਾ ਪੂਰ ਸਨਮਾਨ ਦੀ ਸਰਕਾਰ ਸੇਵਾ ਕਰ ਰਹੀ ਹੈ ਸੋ ਇਹ ਸੇਵਾ ਇਸ ਤਰ੍ਹਾਂ ਅਨੰਤਰ ਜਰ ਰਹੀ ਹੈ ਧੰਨਵਾਦ